ਇਸੇ ਤਰ੍ਹਾਂ ਫਿਰ ਸੁਰਤ ਹੈ, ਇਹ ਮਿੱਟੀ ਵਿੱਚ ਫਸੀ ਪਈ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਇੱਥੋਂ ਤੱਕ ਲੋਕ ਕਹਿ ਦਿੰਦੇ ਨੇ, ਹਮਰੀ ਭੂਮ ਕੌਣ ਘਾਲੇ ਪੈਰ, ਵੀ ਰੱਖ ਮੇਰੀ ਪੈੜੀ 'ਚ ਪੈਰ ਤੇ ਤੇਰੀ ਲੱਤ ਨਾ ਵੱਢੀ ਤਾਂ ਕੀ ਇਹ ਨਾਲ ਲੈ ਜਾਏਗਾ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਸਾਧ ਸੰਗਤ ਲੜਾਈ ਪਈ ਹੋਈ ਹੈ, ਸ਼ਾਂਤੀ ਹੈ ਹੀ ਨਹੀਂ। ਤੋ ਜਿਤਨੀ ਸ਼ਾਂਤੀ ਸੰਸਾਰ ਅੰਦਰ ਹੈ, ਪੂਰੇ ਜਿੱਥੋਂ ਤੱਕ ਸ੍ਰਿਸ਼ਟੀ ਹੈ, ਉਹ ਬਾਣੀ ਕਰਕੇ ਹੈ, ਉਹ ਗੁਰੂ ਗ੍ਰੰਥ ਸਾਹਿਬ ਕਰਕੇ ਹੈ, ਭਾਵ ਨਾਮ ਕਰਕੇ ਹੈ। ਇੱਕ ਸਕਿੰਟ ਵਾਸਤੇ ਤੁਸੀਂ ਐ ਸਮਝੋ ਵੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਨਾ ਕਰਨ, ਬਿਨਾਂ ਅੱਗ ਲਾਇਆ ਸਾਰੇ ਬ੍ਰਹਮੰਡ 'ਚ ਲੱਗ ਜਾਏਗੀ। ਬਿਨਾਂ ਲਾਇਆ ਹੱਥ ਰਗੜੋ ਵਿੱਚ ਅੱਗ ਹੈ, ਕਿਹੜਾ ਤੱਤ ਹੈ ਜਿਹਦੇ 'ਚ ਅੱਗ ਨਹੀਂ? ਤੋ ਇਹ ਸ਼ਾਂਤੀ ਕੇਵਲ ਗੁਰਬਾਣੀ ਕਰਕੇ ਹੈ, ਗੁਰੂ ਗ੍ਰੰਥ ਸਾਹਿਬ ਕਰਕੇ ਹੈ, ਵੈਸੇ ਨਹੀਂ ਹੈ। ਹੰਸ ਹੇਤ ਕੋਪ ਲੋਭ ਚਾਰੇ ਨਦੀਆਂ ਅੱਗ, ਅੱਗ ਦੀਆਂ ਨਦੀਆਂ ਚੱਲ ਰਹੀਆਂ। ਪਵੇ ਸੋ ਤਜੇ ਨਾਨਕਾ ਤਰੀਏ ਕਰਮੀ ਲੱਗ। ਕਰਮ ਦੇ ਅਰਥ ਕਈ ਨੇ, ਕਿਤੇ ਕਰਮ ਦਾ ਅਰਥ ਕਰਮ ਹੈ, ਕਿਤੇ ਕਰਮ ਦਾ ਅਰਥ ਬਖਸ਼ਿਸ਼ ਹੈ, ਮਿਹਰ ਹੈ, ਕਿਰਪਾ ਹੈ। ਤੋ ਜਿਹੜੀ ਆਪਣੀ ਸੁਰਤ ਹੈ ਇਹ ਮਿੱਟੀ ਵਿੱਚ ਫਸੀ ਹੋਈ ਹੈ, ਤੋ ਇਹਦੇ ਵਿੱਚੋਂ ਇਹਨੂੰ ਕੱਢੇ, ਫਿਰ ਪਾਣੀ 'ਚ ਫਸੀ ਹੋਈ ਹੈ, ਇਹਦੇ ਚੋਂ ਕੱਢੇ, ਫਿਰ ਇਹ ਸੁਰਤ ਹਵਾ 'ਚ ਫਸੀ, ਇਹਦੇ ਚੋਂ ਕੱਢੇ, ਅੱਗ ਚੋਂ ਕੱਢੇ, ਆਕਾਸ਼, ਫਿਰ ਜਾ ਕੇ ਇਹਨੂੰ ਸ਼ਬਦ ਸੁਣਦਾ ਹੈ। ਇਸ ਜਗ੍ਹਾ ਜਾ ਕੇ ਇਸ ਤਰ੍ਹਾਂ ਜਦੋਂ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਭਜਨ ਕਰਦਾ ਹੈ, ਫਿਰ ਇਹਨੂੰ ਸਰੀਰ ਦਾ ਮੋਹ ਨਹੀਂ ਰਹਿ ਜਾਂਦਾ। ਮਾੜੀ ਮੋਟੀ ਦੇਖ ਰੇਖ ਤਾਂ ਕਰਨੀ ਪਏਗੀ। ਜੋ ਦੇਹੀ ਪ੍ਰਭ ਸਿਮਰੀਐ ਸੋ ਦੇਹੀ ਲੈ ਪਾਰ। ਥੋੜ੍ਹਾ ਬਹੁਤਾ ਧਿਆਨ ਤੇ ਰੱਖਣਾ ਹੀ ਪਏਗਾ, ਪਰ ਹੌਲੀ ਹੌਲੀ ਐਸੀ ਅਵਸਥਾ ਵੀ ਆ ਜਾਂਦੀ, ਕੋਈ ਲੋੜ ਹੀ ਨਹੀਂ। ਸੋ ਇਸ ਤਰ੍ਹਾਂ ਫਿਰ ਉਹ ਸੁਰਤੀ ਜਿਹੜੀ ਹੈ ਉਹ ਸ਼ਬਦ ਨੂੰ ਫੜਦੀ ਹੈ। ਸ਼ਬਦ ਸਾਰੇ ਹੀ ਪਰਿਪੂਰਨ ਹੈ, ਸਾਰੇ ਬ੍ਰਹਮੰਡ ਸ਼ਬਦ ਤੋਂ ਹੀ ਬਣੇ ਨੇ। ਜਿਵੇਂ ਕੋਈ ਚੀਜ਼ ਬਣਾਉਂਦਾ ਹੈ, ਉਹਦੇ ਤੋਂ ਲਿਖ ਦਿੰਦਾ ਇੰਨਾ ਚਿਰ ਚੱਲੇਗੀ। ਕੱਪੜੇ ਸਵਾਈ ਦੇ ਨੇ ਦਰਜੀਆਂ ਕੋਲ, ਮੈਂ ਵੀ ਇਹ ਉਧੜੇਗਾ ਤੇ ਨਹੀਂ, ਕਹਿੰਦੇ ਲਿਖ ਕੇ ਦੇ ਦਿੱਤੇ ਵੀ ਛੇ ਮਹੀਨੇ ਉਧੜ ਜਾਏ ਫਰੀ ਸੀ ਕੇ ਦਿਆਂਗੇ। ਅੱਛਾ, ਜਿਹਨੂੰ ਪਾਉਣਾ ਇਹਦੀ ਕੋਈ ਬੁਨਿਆਦ ਹੈ?
ਇੱਕ ਪਲ ਵੀ ਨਹੀਂ, ਇੱਕ ਸਕਿੰਟ ਵੀ ਨਹੀਂ। ਕੱਪੜੇ ਦੀ ਬੁਨਿਆਦ, ਲੋਹੇ ਦੀ ਬੁਨਿਆਦ ਹਰ ਚੀਜ਼ ਦੀ ਹੈ। ਸੋ ਵਾਹਿਗੁਰੂ ਅੰਤਰਜਾਮੀ ਨੇ ਬ੍ਰਹਮੰਡ ਬਣਾਇਆ ਸ਼ਬਦ ਨੇ, ਸ਼ਬਦ ਹੀ ਵਾਹਿਗੁਰੂ ਹੈ। ਤਾਂ ਮੋਹਰ ਲਾ ਦਿੱਤੀ ਵੀ ਇਹ ਮਿਰਤੂ ਮੰਡਲ ਹੈ, ਇਹ ਰਹਿਣ ਵਾਲਾ ਨਹੀਂ ਹੈ, ਨਾਸ਼ਵੰਤ ਹੈ। ਤੋ ਜਦੋਂ ਦਰਖਤ ਹੀ ਨਾ ਰਿਹਾ, ਜਾਨਵਰਾਂ ਦੇ ਆਲਣੇ ਕਿੱਥੋਂ ਰਹਿ ਜਾਣਗੇ? ਜੇ ਬ੍ਰਹਮੰਡ ਹੀ ਨਾ ਰਿਹਾ, ਕੌਣ ਰਹਿ ਰਹਿ ਜਾਏਗਾ? ਸੋ ਇਸ ਤਰ੍ਹਾਂ ਇਹਨੂੰ ਨਾਸ਼ਵੰਤ ਕਹਿੰਦੇ ਨੇ।